ਇਤਿਹਾਸ ਨੂੰ ਪੜੋ ਕਿ ਜਦੋਂ ਕੋਈ ਸਿੱਖ ਅੰਮ੍ਰਿਤ ਪਾਨ ਕਰਨ ਦੇ ਲਈ ਪੇਸ਼ ਹੋਇਆ ਕਰਦੇ ਸਨ ਇਹਦਾ ਨਹੀਂ ਸੀ ਹੁੰਦਾ ਕਿ ਕੋਈ ਵੀ ਆਵੇ ਤੇ ਆ ਕੇ ਅੰਮ੍ਰਿਤ ਛਕ ਲਵੇ ਇਹਦਾ ਨਹੀਂ ਸੀ ਹੋਇਆ ਕਰਦਾ ਆਪਾਂ ਤਾਂ ਹੁਣ ਕਈ ਵਾਰੀ ਕਹਿ ਦਿੰਦੇ ਆ ਵੀ ਆ ਕਕਾਰ ਵੀ ਮੁਫਤ ਮਿਲਦੇ ਆ ਕਿ ਸ਼ਹਿਰੇ ਵੀ ਕਿਰਪਾਨ ਵੀ ਦਵਾਂਗੇ ਤੇ ਅੰਮ੍ਰਿਤ ਛਕ ਲਓ ਇਹਦਾ ਉਦੋਂ ਨਹੀਂ ਸੀ ਹੁੰਦਾ ਉਹ ਗੁਰੂ ਦਾ ਸੀਸ ਮੰਗਦੇ ਤਾਂ ਤੁਸੀਂ ਮੁਫਤ ਲਈ ਜਾਂਦੇ ਹੋ ਇਹ ਮਤਲਬ ਕਿ ਬੜਾ ਇਹਨੂੰ ਗੱਲਾਂ ਕਈ ਵਾਰੀ ਸੁਣਨ ਨੂੰ ਉਪਰੀਆਂ ਜੀਆਂ ਹੋਰ ਢੰਗ ਨਾਲ ਲੱਗਦੀਆਂ ਨੇ ਪਰ ਜਦੋਂ ਉਹਨੀਆਂ ਬਰੀਕੀ ਨਾਲ ਤੰਦਾ ਨੂੰ ਫਰੋਲੀਏ ਤਾਂ ਗੱਲ ਕੁਝ ਹੋਰ ਨਿਕਲਦੀ ਹੈ ਸਿੱਖ ਅੰਮ੍ਰਿਤ ਪਾਨ ਕਰਨ ਲਈ ਆਉਂਦੇ ਇਹ ਇਦਾਂ ਨਹੀਂ ਸੀ ਹੁੰਦਾ ਕਿ ਕੋਈ ਵੀ ਆ ਕੇ ਸ਼ੱਕ ਲਵੇ ਕਿਸੇ ਸਿੱਖ ਨੂੰ ਉਸ ਤੇ ਕਦੀ ਹਾਮੀ ਭਰਨੀ ਪੈਂਦੀ ਸੀ ਕਿ ਇਸ ਸਿੱਖ ਨੂੰ ਮੈਂ ਪੰਜਾਂ ਬਾੜੀਆਂ ਦਾ ਅਭਿਆਸ ਕਰਵਾਇਆ ਗੁਰਮਤ ਮਰਿਆਦਾ ਦ੍ਰਿੜ ਕਰਾਈ ਹੈ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਇਆ ਇਹ ਨਿਤਨੇਮੀ ਹੈ ਇਹ ਦਸਬੰਦ ਤੇ ਉੱਤੇ ਅਮਲ ਕਰਦਾ ਹੈ ਤੇ ਆਪਣਾ ਸਿਰ ਦੇਣ ਲਈ ਇਹ ਤਿਆਰ ਹੈ ਇਹਦੀ ਜ਼ਿੰਮੇਵਾਰੀ ਮੈਂ ਲੈਣਾ ਪੰਜ ਸਿੰਘ ਸਹਬਾਂ ਜੋ ਜੇ ਜੋਗ ਸਮਝੋ ਤਾਂ ਇਹਨੂੰ ਅਮਰ ਦੀ ਦਾਤ ਬਖਸ਼ਿਸ਼ ਕਰ ਦਿਓ ਜੇ ਜੋਗ ਸਮਝੋ ਤੇ ਕਈ ਵਾਰੀ ਪੰਜ ਸਿੰਘ ਸਵਾਲ ਜਵਾਬ ਕਰਦਿਆਂ ਉਸ ਸਿੱਖ ਨੂੰ ਕਹਿ ਦਿੰਦੇ ਸਿੱਕਾ ਤੁਮ ਜੇ ਮੈਂ ਤਨੀ ਕੀਤੀ ਕਸਰਾਂ ਨੂੰ ਤਿਆਰ ਕਰਕੇ ਲੈ ਕੇ ਆ। ਇਹ ਤਾਂ ਨਹੀਂ ਜੇ ਹੁੰਦਾ ਕਿ ਆ ਜਾਓ ਤੇ ਸ਼ਕਲ ਲਵੋ। ਪੜੋ ਇਤਿਹਾਸ ਨੂੰ। ਇੱਕ ਇੱਕ ਸਿੱਖ ਇਹ ਬਹੁਤ ਵੱਡੀ ਜਥੇਬੰਦੀ ਸੀ। ਇੱਕ ਸਿੱਖ ਨਵਾਂ ਰਿਹਾ ਤਾਂ ਕਿਸੇ ਸਿੱਖ ਦੀ ਜ਼ਿੰਮੇਵਾਰੀ ਹੁੰਦੀ ਸੀ ਉਹਨੂੰ ਤਿਆਰ ਕਰਕੇ ਪੰਜਾਂ ਦੇ ਚਰਨਾਂ 'ਚ ਪੇਸ਼ ਕਰ ਰਿਹਾ ਕਿ ਪੰਜ ਸਿੰਘ ਸੇਵਾਨ ਜੀਓ ਮੈਂ ਯਤਨ ਕੀਤਾ ਕਿ ਅਮਰਤਾਪ ਬਲਾਖੀ ਆ ਜੇ ਯੋਗ ਸਮਝੋ। ਉਹ ਕਹਿੰਦੇ ਸੀ ਨਹੀਂ ਇਹਦੇ 'ਚ ਆ ਕਮੀਆਂ ਨੇ ਇਹ ਪੂਰੀਆਂ ਕਰਕੇ ਲਿਆਓ। ਤੇ ਜਦੋਂ ਜਥੇ 'ਚ ਸ਼ਾਮਲ ਹੁੰਦਾ ਸੀ ਇੱਕ ਬਹੁਤ ਵੱਡਾ ਜਥੇਬੰਦਕ ਕਾਫਲਾ ਸੀ। ਇਹ ਐਵੇਂ ਨਹੀਂ ਸੀ ਹੋ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਮੌਰਾ ਦਾ ਨਾਚ ਦੇਖਿਆ ਕਹਿਣ ਲੱਗੇ ਰਣਜੀਤ ਸਿੰਘ ਆ ਕੀ ਕੀਤਾ ਹੈ ਤੇ ਰਣਜੀਤ ਸਿੰਘ ਨੂੰ ਕਿਤੇ ਆਪਣੇ ਸ਼ਾਹੀ ਜਲਾਹ ਵਿੱਚ ਕਿਹਾ ਗਿਆ ਕਹਿੰਦਾ ਮਹਾਰਾਜ ਤਾਂ ਐਂ ਕਰ ਦਿੰਨੇ ਤੇ ਫੁੱਲਾ ਸਿੰਘ ਹੋਰੀ ਕਹਿਣ ਲੱਗੇ ਰਣਜੀਤ ਸਿਆ ਮਹਾਰਾਜ ਤਾਂ ਐਂ ਕਰ ਦਿੰਨੇ ਪਰ ਸਿੱਖ ਮਹਾਰਾਜ ਐਂ ਨਹੀਂ ਕਰ ਸਕਦੇ ਤੇ ਰਣਜੀਤ ਸਿੰਘ ਨੇ ਵੀ ਹਲਕਾ ਫੁਲਕਾ ਲਿਆ ਵੀ ਐਡੀ ਕਿਹੜੀ ਗੱਲ ਹੈ ਬਾਬਾ ਜੀ ਕਹਿਣ ਲੱਗੇ ਰਣਜੀਤ ਸਿਆ ਗੱਲ ਆਪਣੇ ਦੋਨਾਂ ਚ ਹੈ ਤੂੰ ਸਾਡਾ ਮਹਾਰਾਜ ਹੈ ਮੈਂ ਚੱਲ ਕੇ ਆਇਆ ਆਪਣੀ ਗਲਤੀ ਦਾ ਇਕਬਾਲ ਕਰ ਲਵੇਂ ਤਾਂ ਇਹਦੇ ਵਿੱਚ ਹੀ ਤੇਰੀ ਸਲਾਮਤੀ ਹੈ ਉਹਨੇ ਮਜ਼ਾਕ ਸਮਝਿਆ ਤੇ ਬਾਬਾ ਜੀ ਕਹਿਣ ਲੱਗੇ ਸਤ ਰਸਨ ਹੁਣ ਜਿਹੜੀ ਅੱਗੇ ਘਟਨਾ ਵਾਪਰਦੀ ਆ ਉੱਥੋਂ ਸਮਝੋਗੇ ਇਹ ਜਥੇਬੰਦੀ ਕਿੰਨੀ ਸਟਰੋਂਗ ਸੀ ਇਹ ਜਥੇਬੰਦੀ ਕਿੰਨੀ ਸਟਰੋਂਗ ਸੀ ਅਕਾਲ ਤਖਤ ਤੇ ਆਏ ਪੰਜਾਂ ਨੂੰ ਇਕੱਠਿਆਂ ਕੀਤਾ ਤੇ ਦੋ ਮਤੇ ਪਾਏ ਇਤਿਹਾਸ ਲਿਖਦੇ ਨੇ ਇਤਿਹਾਸ ਕਰ ਦਲਦੇ ਨੇ ਅੱਜ ਅਕਾਲੀ ਬਾਬਾ ਫੂਲਾ ਸਿੰਘ ਦੇ ਪੰਜਾਂ ਦੀ ਹਾਜ਼ਰੀ ਵਿੱਚ ਦੋ ਮਤੇ ਪਾਸ ਕੀਤੇ ਪਹਿਲਾ ਮਤਾ ਸੀ ਕਿ ਹਰਮੰਦਰ ਸਾਹਿਬ ਵਿਖੇ ਇਸ ਰਾਜ ਦੀ ਚੜ੍ਹਦੀ ਕਲਾ ਦੀ ਅਰਦਾਸ ਸਵੇਰ ਤੋਂ ਬੰਦ ਕਰ ਦਿੱਤੀ ਜਾਵੇ ਆਪਾਂ ਕਹਿੰਦੇ ਪਤਨ ਕਿਵੇਂ ਹੋਇਆ ਪਤਨ ਤਾਂ ਹੋਣਾ ਹੀ ਸੀ ਬੜਾ ਸੋਖਾ ਸੀ ਅਰਦਾਸੀਆਂ ਨੂੰ ਕਹਿਣਾ ਸੀਗਾ ਕਿ ਬਾਈ ਸਵੇਰ ਨੂੰ ਇਸ ਰਾਜ ਦੀ ਚੜ੍ਹਦੀ ਕਲਾ ਦੀ ਅਰਦਾਸ ਨਹੀਂ ਕਰਨੀ ਪਰ ਇੱਕ ਦੂਜਾ ਹੁਕਮ ਦਿੱਤਾ ਗਿਆ ਕਿ ਇਸ ਮਹਾਰਾਜੇ ਨੂੰ ਸਵੇਰ ਨੂੰ ਇਹਦਾ ਕੋਈ ਚੌਕਦਾਰ ਵੀ ਨਮਸਕਾਰ ਨਹੀਂ ਕਰੇਗਾ ਕਮਾਲ ਹੋ ਗਈ ਰਾਜੇ ਨੂੰ ਨਮਸਕਾਰ ਨਹੀਂ ਕਰੇਗਾ ਚੌਕਦਾਰ ਨਮਸਕਾਰ ਨਹੀਂ ਕਰੇਗਾ ਕੋਈ ਸੌਖੀ ਜੀ ਗੱਲ ਹੈ ਇਹਨੂੰ ਅਮੇਜਿਨ ਤਾਂ ਕਰੋ ਤੁਹਾਡੇ ਕੋਲ ਅੱਜ ਸੱਤ ਬੰਦੀ ਹੈ ਪੰਜ ਸਿੰਘ ਫੈਸਲਾ ਕਰਦੇ ਨੇ ਸਮੂਚੀ ਕਾਮ ਇਹਨਾਂ ਦੇ ਰਾਹੀ ਉਦੋਂ ਕੋਈ ਇੰਟਰਨੈਟ ਨਹੀਂ ਸੀ ਕੋਈ ਟੈਲੀਫੋਨ ਨਹੀਂ ਸੀ ਪਰ ਇੱਕ ਜੱਥੇਬੰਦੀ ਸੀ ਹਰ ਸਿੱਖ ਜਦੋਂ ਆਕਾਲ ਚ ਸ਼ਾਮਲ ਹੁੰਦਾ ਸੀ ਉਹਦੀ ਜ਼ਿੰਮੇਵਾਰੀ ਕਿਸੇ ਦੀ ਹੁੰਦੀ ਸੀ ਜਦੋਂ ਆਕਾਲ ਚ ਲੜਾਣਾ ਕਰਦਾ ਸੀ ਕੱਲਾ-ਕੱਲਾ ਸਿੱਖ ਰਿਮੋਟ ਕੰਟਰੋਲ ਤੇ ਸੀਗਾ ਜੱਥੇਬੰਦੀ ਦੇ ਆਪਾਂ ਕਹਿੰਦੇ ਨਾ ਮਿਸਲ ਅੱਜ ਵੀ ਪਟਵਾਰੀ ਸ਼ਬਦ ਵਰਦੇ ਆ ਮਿਸਲ ਮਿਸਲ ਦਾ ਮਤਲਬ ਪਤਾ ਕੀ ਹੁੰਦਾ ਆਪਾਂ ਨੂੰ ਇਹ ਪੜਿਆ ਤੇ ਪੜਾਇਆ ਹੀ ਨਹੀਂ ਗਿਆ ਮਿਸਲ ਹੁੰਦੀ ਆ ਫਾਈਲ ਗੋਰੀਆ ਨੇ ਤਾਂ ਬੜੀ ਦੇਰ ਬਾਅਦ ਸਾਰਾ ਕੁਝ ਡਾਕੂਮੈਂਟ ਕਰਨਾ ਸ਼ੁਰੂ ਕੀਤਾ ਲਿਖਤੀ ਹਿਸਾਬ ਦਾਬ ਕਰਨਾ ਸ਼ੁਰੂ ਕੀਤਾ ਨਵਾਬ ਕਪੂਰ ਸਿੰਘ ਨੇ ਸਿੱਖਾਂ ਨੂੰ ਮਿਸਲਾ ਬਣ ਗਿਆ ਮਤਲਬ ਕਿ ਫਾਈਲਾਂ ਬਣ ਗਈਆਂ ਹਰ ਗੱਲ ਦਾ ਰਿਕਾਰਡ ਅੰਕਿਤ ਸੀ ਕਿਹੜੀ ਮਸਲ ਵਿੱਚ ਕਿਹੜਾ ਸਿਕ ਅਮਰਤਪਾਲਨ ਕਰਕੇ ਸ਼ਾਮਲ ਹੋ ਰਿਹਾ ਉਹ ਕਿਹੜੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਉਹ ਪੰਡ ਦੇ ਕਿਹੜੇ ਕੰਮ ਕਰ ਰਿਹਾ ਸਾਰਾ ਕੁਝ ਉਹਨਾਂ ਦੇ ਕੋਲ ਬਹੁਤ ਕ੍ਰਿਸਟਲ ਕਲੀਅਰ ਸੀ ਇਸੇ ਕਾਰਨ ਰਾਤੋਂ ਰਾਤ ਉਸ ਢਾਂਜੇ ਰਾਈ ਜਿੱਥੇ ਬੰਦਕ ਢਾਂਜੇ ਰਾਈ ਹੁਕਮ ਪਹੁੰਚਦਾ ਤੇ ਰਣਜੀਤ ਸਿੰਘ ਵਿਖਦਾ ਕਿ ਆ ਕੀ ਹੋ ਗਿਆ ਮੇਰੇ ਤਾਂ ਚੌਧਾਰੀ ਮੈਨੂੰ ਨਮਸਕਾਰ ਨਹੀਂ ਕਰਦੇ ਕਹਿੰਦੇ ਡੋਗਰਿਆ ਨੇ ਦੱਸਿਆ ਕਿ ਤੇਰੇ ਕੋਲ ਰਾਤ ਫੂਲਾ ਸਿੰਘ ਆਇਆ ਸੀ ਨਾ ਕਹਿੰਦੇ ਹਾਂ ਕਹਿੰਦੇ ਕੀ ਗੱਲ ਹੋਈ ਸੀ ਉਹਨਾਂ ਨੇ ਇਸ ਰਾਜ ਨੂੰ ਸੁੱਟ ਤੇ ਪਰ ਹੁਣ ਰਣਜੀਤ ਸਿੰਘ ਚੱਲ ਕੇ ਫੁੱਲਾ ਸਿੰਘ ਜੀ ਕੋਲੇ ਗਿਆ ਤੇ ਫੁੱਲਾ ਸਿੰਘ ਕਹਿੰਦੇ ਰਾਤ ਗੱਲ ਤੇਰੀ ਤੇ ਮੇਰੀ ਸੀ ਹੁਣ ਗੱਲ ਪੰਥ ਦੇ ਤੇਰੀ ਐ ਹੁਣ ਮੈਂ ਵਿਚ ਨਹੀਂ ਹੈਗਾ ਹੁਣ ਤਾਂ ਤੂੰ ਪੰਥ ਨਾਲ ਗੱਲ ਕਰੇਗਾ ਪੰਜਾ ਸਿੰਘਾਂ ਨੇ ਫੈਸਲਾ ਕੀਤਾ ਕਿ ਇਹਨੂੰ ਅਕਾਲ ਪੁੰਗੇ ਦੇ ਪੁੱਠਾ ਕਰਕੇ ਕੋਟਾ ਕਰਕੇ ਬਾਬਾ ਫੁੱਲਾ ਸਿੰਘ ਇਹਦੇ ਕੋੜੇ ਮਾਰਨਗੇ ਦੀ ਪਿੱਠੜਨਗੇ ਬਾਬਾ ਜੀ ਨੇ ਨੰਗਾ ਕਰ ਲਿਆ ਨੰਗਾ ਕਰਕੇ ਹਰਗੋਬਿੰਦ ਸਾਹਿਬ ਦੇ ਤਖਤ ਨੂੰ ਅਮਸ਼ਕਾਰ ਕੀਤੀ ਉਹ ਕੋੜਾ ਰਣਜੀਤ ਸਿੰਘ ਦੇ ਸੱਚੇ ਖੱਬੇ ਅੰਨੀ ਵਾਰ ਮਾਰਿਆ ਤੇ ਫਿਰ ਰਣਜੀਤ ਸਿੰਘ ਦਾ ਮੂੰਹ ਪਲਟਾ ਕੇ ਕਿਹਾ ਜੇ ਇੱਕ ਵਾਰ ਵੀ ਤੇਰੀ ਪਿੱਠ ਤੇ ਵੱਜ ਗਿਆ ਨਾ ਤਾ ਉਸ ਪਿੱਠ ਤੇ ਬਚੇਗਾ ਜਿਸ ਪਿੱਠ ਨੂੰ ਅਸੀਂ ਸਿੱਖ ਕੌਮ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਇੱਕ ਐਸਾ ਸੰਘਾਸਨ ਤਿਆਰ ਕੀਤਾ ਹੈ ਮੈਂ ਉਸ ਸੰਘਾਸਨ ਦੀ ਲੱਤ ਤੇ ਵੀ ਨਹੀਂ ਵੱਜਣ ਜਣਾ ਚਾਹੁੰਦਾ ਮੈਂ ਪਿੱਠ ਤੇ ਕਿਵੇਂ ਮਾਰਾਂ ਕਹਿੰਦੇ ਰঞ্জੀਤ ਸਿੰਘ ਦੇ ਅੱਖਾਂ ਵਿੱਚੋਂ ਅਥਰੂ ਵਗ ਰਹੇ ਸਨ ਤੇ ਉਹ ਹਰਗੋਬਿੰਦ ਸਾਹਿਬ ਦੇ ਤਖਤ ਤੇ ਬੈ ਕੇ ਲਿਟ ਰਿਆ ਸੀ ਕਿ ਮੈਨੂੰ ਮਾਫ ਕਰ ਦਿਓ ਇਹ ਤਖਤ ਸੀ ਜਥੇਬੰਦੀ ਦੀ ਇਹ ਤਾਕਤ ਸੀ ਉਸ ਵਕਤ ਦੇ ਸਮੇਂ ਦੇ ਸਿੱਖਾਂ ਦੀ ਉਸ ਜਥੇ ਦੀ ਕਿ ਸਮੇਂ ਦਾ ਜਥੇਦਾਰ ਵੀ ਸਮਰੱਥ ਸੀਗਾ ਕਿ ਸਮੇਂ ਦਾ ਹਾਕਮ ਨੂੰ ਚੁੱਕਣਾ ਪੈਂਦਾ ਸੀ ਇਹ